ਆਪਣਾ ਆਪਣਾ ਕਿਰਦਾਰ ਬੜੀ ਸ਼ਿੱਦਤ ਨਾਲ ਨਿਭਾਓ ਹਕੀਕਤ ਵਿੱਚ, ਕਿਉਂਕਿ ਕਹਾਣੀ ਤਾਂ ਇੱਕ ਨਾ ਇੱਕ ਦਿਨ ਸਭ ਨੇ ਹੋਣਾ ਹੈ। ਗਿਲੇ ਸ਼ਿਕਵੇ ਤਾਂ ਸਾਹ ਚੱਲਣ ਤੱਕ ਹੀ ਹੁੰਦੇ ਨੇ, ਬਾਅਦ ਵਿੱਚ ਤਾਂ ਸਿਰਫ ਪਛਤਾਵੇ ਹੀ ਰਹਿ ਜਾਂਦੇ ਨੇ। ਇਹ ਗਰੂਰ ਕਿਸ ਗੱਲ ਦਾ ਜਨਾਬ? ਅੱਜ ਮਿੱਟੀ ਦੇ ਉੱਪਰ ਤੇ ਕੱਲ੍ਹ ਮਿੱਟੀ ਦੇ ਥੱਲੇ। ਮਰਨ ਤੋਂ ਬਾਅਦ ਤਾਂ ਸਾਰੇ ਲੋਕ ਪਰਮਾਤਮਾ ਨੂੰ ਪਿਆਰੇ ਹੋ ਜਾਂਦੇ ਨੇ। ਅਸਲੀ ਇਨਸਾਨ ਤਾਂ ਉਹ ਹੈ ਜੋ ਮਰਨ ਤੋਂ ਪਹਿਲਾਂ ਪਰਮਾਤਮਾ ਦਾ ਪਿਆਰਾ ਹੋ ਜਾਵੇ। ਸਾਨੂੰ ਜਿਹੜੇ ਸਬਕ ਨੂੰ ਸਿੱਖਣ ਦੀ ਜ਼ਰੂਰਤ ਸਭ ਤੋਂ ਜ਼ਿਆਦਾ ਹੈ, ਉਹ ਹੈ ਇਨਸਾਨੀਅਤ ਦਾ ਸਬਕ। ਖੁਦ ਭੁੱਖੇ ਰਹਿ ਕੇ ਕਿਸੇ ਨੂੰ ਖਵਾ ਕੇ ਤਾਂ ਵੇਖੋ, ਕੁਝ ਇਸ ਤਰ੍ਹਾਂ ਇਨਸਾਨੀਅਤ ਦਾ ਫਰਜ਼ ਨਿਭਾ ਕੇ ਤਾਂ ਦੇਖੋ। ਜ਼ਿੰਦਗੀ 'ਚ ਚੰਗੇ ਲੋਕਾਂ ਦੀ ਤਲਾਸ਼ ਨਾ ਕਰੋ, ਬਲਕਿ ਖੁਦ ਚੰਗੇ ਬਣ ਜਾਓ, ਕਿਉਂਕਿ ਤੁਹਾਨੂੰ ਮਿਲ ਕੇ ਸ਼ਾਇਦ ਕਿਸੇ ਦੀ ਤਲਾਸ਼ ਹੀ ਖਤਮ ਹੋ ਜਾਵੇ। ਮੈਂ ਬਹੁਤ ਇਨਸਾਨ ਵੇਖੇ ਨੇ ਜਿਨ੍ਹਾਂ ਦੇ ਬਦਨ ਤੇ ਲਿਬਾਸ ਨਹੀਂ ਹੁੰਦਾ, ਤੇ ਬਹੁਤੇ ਲਿਬਾਸ ਵੀ ਵੇਖੇ ਨੇ ਜਿਨ੍ਹਾਂ ਦੇ ਅੰਦਰ ਇਨਸਾਨ ਨਹੀਂ ਹੁੰਦਾ। ਦੌਲਤ ਦੀ ਭੁੱਖ ਇਹੋ ਜਿਹੀ ਲੱਗੀ ਕਿ ਕਮਾਉਣ ਨਿਕਲ ਗਏ, ਤੇ ਜਦੋਂ ਦੌਲਤ ਮਿਲੀ ਤਾਂ ਹੱਥਾਂ ਚੋਂ ਰਿਸ਼ਤੇ ਨਿਕਲ ਗਏ। ਬੱਚਿਆਂ ਦੇ ਨਾਲ ਰਹਿਣ ਦੀ ਫੁਰਸਤ ਨਾ ਮਿਲ ਸਕੀ, ਤੇ ਜਦੋਂ ਫੁਰਸਤ ਮਿਲੀ ਤਾਂ ਬੱਚੇ ਕਮਾਉਣ ਨਿਕਲ ਗਏ। ਜਦੋਂ ਰੋਟੀ ਦੇ ਚਾਰ ਟੁਕੜੇ ਹੋਣ ਤੇ ਖਾਣ ਵਾਲੇ ਪੰਜ ਹੋਣ, ਉਸ ਵਕਤ ਮੈਨੂੰ ਭੁੱਖ ਨਹੀਂ ਹੈ, ਇਹ ਕਹਿਣ ਵਾਲੀ ਸਿਰਫ ਮਾਂ ਹੀ ਹੁੰਦੀ ਹੈ। ਜ਼ਿਆਦਾ ਕੁਝ ਨਹੀਂ ਬਦਲਦਾ ਉਮਰ ਵਧਣ ਦੇ ਨਾਲ, ਬਸ ਉਹ ਬਚਪਨ ਦੀ ਜ਼ਿੱਦ ਸਮਝੌਤਿਆਂ ਵਿੱਚ ਬਦਲ ਜਾਂਦੀ ਹੈ। ਉਹ ਬਚਪਨ ਦੀ ਅਮੀਰੀ ਪਤਾ ਨਹੀਂ ਕਿੱਥੇ ਗੁਆਚ ਗਈ। ਉਹ ਦਿਨ ਹੀ ਕੁਝ ਹੋਰ ਸੀ, ਜਦੋਂ ਮੀਂਹ ਦੇ ਪਾਣੀ ਵਿੱਚ ਸਾਡੇ ਵੀ ਜਹਾਜ਼ ਚੱਲਿਆ ਕਰਦੇ ਸੀ। ਉਸ ਦੀ ਕਦਰ ਕਰਨ 'ਚ ਕਦੀ ਦੇਰ ਨਾ ਕਰਿਓ, ਜੋ ਇਸ ਦੌਰ ਵਿੱਚ ਵੀ ਤੁਹਾਨੂੰ ਵਕਤ ਦਿੰਦਾ ਹੈ। ਮੌਤ ਸਭ ਨੂੰ ਆਉਂਦੀ ਹੈ, ਪਰ ਜੀਣਾ ਸਭ ਨੂੰ ਨਹੀਂ ਆਉਂਦਾ। ਉਹਨਾਂ ਲੋਕਾਂ ਤੋਂ ਜ਼ਰਾ ਬਚ ਕੇ ਰਹੋ ਜੋ ਗੱਲਾਂ 'ਚ ਮਿਠਾਸ ਤੇ ਦਿਲਾਂ 'ਚ ਜ਼ਹਿਰ ਰੱਖਦੇ ਨੇ।
ਜੀਵਨ ਦੀ ਸਭ ਤੋਂ ਵੱਡੀ ਗਲਤੀ ਉਹੀ ਹੁੰਦੀ ਹੈ ਜਿਸ ਗਲਤੀ ਤੋਂ ਅਸੀਂ ਕੁਝ ਸਿੱਖ ਹੀ ਨਹੀਂ ਪਾਉਂਦੇ। ਗਰੀਬ ਦੂਰ ਤੱਕ ਚੱਲਦਾ ਹੈ ਖਾਣਾ ਖਾਣ ਲਈ, ਅਮੀਰ ਦੂਰ ਤੱਕ ਚੱਲਦਾ ਹੈ ਖਾਣਾ ਪਚਾਉਣ ਲਈ। ਕਿਸੇ ਦੇ ਕੋਲ ਖਾਣ ਦੇ ਲਈ ਰੋਟੀ ਨਹੀਂ ਤੇ ਕਿਸੇ ਦੇ ਕੋਲ ਖਾਣ ਦੇ ਲਈ ਵਕਤ ਹੀ ਨਹੀਂ। ਕੋਈ ਲਾਚਾਰ ਇਸ ਲਈ ਹੀ ਬਿਮਾਰ ਹੈ ਤੇ ਕੋਈ ਬਿਮਾਰ ਹੈ ਇਸ ਲਈ ਲਾਚਾਰ ਹੈ। ਕੋਈ ਆਪਣਿਆਂ ਲਈ ਰੋਟੀ ਛੱਡ ਦਿੰਦਾ ਤੇ ਕੋਈ ਰੋਟੀ ਦੇ ਲਈ ਆਪਣਿਆਂ ਨੂੰ ਹੀ ਛੱਡ ਦਿੰਦਾ। ਰੱਬ ਨੂੰ ਉੱਪਰ ਤਲਾਸ਼ ਨਾ ਕਰ, ਜ਼ਰਾ ਗਰਦਨ ਨੀਵੀਂ ਕਰ, ਉਹ ਤਾਂ ਦਿਲ 'ਚ ਬੈਠਾ ਹੈ। ਮੁਸ਼ਕਲ ਆ ਜਾਵੇ ਤਾਂ ਘਬਰਾਉਣ ਨਾਲ ਕੀ ਹੋਵੇਗਾ? ਜੀਣ ਦੀ ਤਰਕੀਬ ਲੱਭ, ਐਦਾਂ ਮਰ ਜਾਣ ਨਾਲ ਕੀ ਹੋਵੇਗਾ? ਪਾਣੀ 'ਚ ਡਿੱਗਣ ਨਾਲ ਕਿਸੇ ਦੀ ਜਾਨ ਨਹੀਂ ਜਾਂਦੀ। ਜਾਨ ਤਾਂ ਉਦੋਂ ਹੀ ਜਾਂਦੀ ਹੈ ਜਦੋਂ ਤੈਰਨਾ ਨਾ ਆਉਂਦਾ ਹੋਵੇ। ਕਿਸੇ ਨੇ ਇੱਕ ਫਕੀਰ ਨੂੰ ਪੁੱਛਿਆ ਕਿ ਕਿਵੇਂ ਪਤਾ ਚੱਲੇ ਕਿ ਕੌਣ ਕਿੰਨਾ ਕੀਮਤੀ ਹੈ? ਫਕੀਰ ਨੇ ਬਹੁਤ ਸੋਹਣਾ ਜਵਾਬ ਦਿੱਤਾ ਕਿ ਜਿਸ ਇਨਸਾਨ ਵਿੱਚ ਜਿੰਨਾ ਜ਼ਿਆਦਾ ਅਹਿਸਾਸ ਹੋਵੇਗਾ, ਉਹ ਓਨਾ ਹੀ ਜ਼ਿਆਦਾ ਕੀਮਤੀ ਹੋਵੇਗਾ। ਸ਼ਬਦ ਇਨਸਾਨ ਦੇ ਗੁਲਾਮ ਹੁੰਦੇ ਨੇ, ਪਰ ਬੋਲਣ ਤੋਂ ਪਹਿਲਾਂ, ਬੋਲਣ ਤੋਂ ਬਾਅਦ ਤਾਂ ਇਨਸਾਨ ਆਪਣੇ ਹੀ ਸ਼ਬਦਾਂ ਦਾ ਗੁਲਾਮ ਹੋ ਜਾਂਦਾ ਹੈ। ਜਦੋਂ ਤੁਸੀਂ ਜੀਵਨ ਵਿੱਚ ਸਫਲ ਹੁੰਦੇ ਹੋ ਤਾਂ ਤੁਹਾਡੇ ਦੋਸਤਾਂ ਨੂੰ ਪਤਾ ਚੱਲਦਾ ਕਿ ਤੁਸੀਂ ਕੌਣ ਹੋ, ਤੇ ਜਦੋਂ ਹੀ ਤੁਸੀਂ ਜੀਵਨ ਵਿੱਚ ਅਸਫਲ ਹੁੰਦੇ ਹੋ ਤਾਂ ਤੁਹਾਨੂੰ ਪਤਾ ਚੱਲਦਾ ਹੈ ਕਿ ਤੁਹਾਡੇ ਦੋਸਤ ਕੌਣ ਨੇ। ਬਸ ਮੁਸਕਰਾਉਂਦੇ ਰਹੋ। ਜ਼ਿੰਦਗੀਆਂ ਕਿਸ ਨੂੰ ਘੱਟ ਹੈ? ਚੰਗਾ ਤੇ ਬੁਰਾ ਤਾਂ ਸਿਰਫ ਵਹਿਮ ਹੈ। ਜ਼ਿੰਦਗੀ ਦਾ ਨਾਮ ਹੀ ਕਿਤੇ ਖੁਸ਼ੀ ਤੇ ਕਿਤੇ ਗਮ ਹੈ।